ਬਾਈ ਬਣੇ ਲਾਈਵ ਨੂੰ ਸ਼ੇਅਰ ਕਰ ਦਿਓ ਯਾਰ ਅੱਗੇ ਅੱਗੇ, ਕਿਸੇ ਦੀ ਜਾਨ ਬਚ ਜੇ ਬਾਈ। ਆਹ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਤੇ ਕੋਟ ਸਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ, ਡਰੇਨ ਆਪਣਾ। ਆਹ ਦੇਖੋ ਬੱਸ ਡਿੱਗ ਗਈ ਵੀਰੇ।
ਇਹ ਸਾਈਡ ਤੇ ਕਰਾਓ ਗੱਡੀ ਦੂਜੀ।
ਜਿੰਨਾ ਹੋਦਾ ਭਰਾਵਾ, ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ?
NGK। ਹਾਂ, ਤਲਵੰਡੀ ਤੋਂ।
ਬਾਈ ਤਲਵੰਡੀ ਤੋਂ ਆਉਂਦੀ ਸੀ, ਟਾਈਮ ਹੋ ਗਿਆ 2 ਵੱਜ ਕੇ 20 ਮਿੰਟ, 2 ਕੁ ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜ੍ਹੀਆਂ ਵੀਰੇ, ਵੱਧ ਤੋਂ ਵੱਧ ਆ ਜਾਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨ ਸਿੰਘ ਵਾਲੇ ਨਾਲੇ 'ਚ ਹੀ ਡਿੱਗੀ ਆ। ਆ ਡਰੇਨ 'ਚ ਡਿੱਗ ਗਈ ਬਾਈ ਬੱਸ, ਅੱਗੇ ਸ਼ੇਅਰ ਕਰ ਦਿਓ, ਕਿਸੇ ਦੀ ਜਾਨ ਬਚ ਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਾਈ।
ਬੰਦੇ ਹੈਗੇ ਵਿੱਚ?
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ?
ਮਰ ਗਏ, ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਬਾਹਲੇ ਹੋ ਗਏ।